ਇਹ ਵੇਖੋ ਜੀ ਸਵੇਰ ਦਾ ਇੱਧਰ ਮੌਸਮ ਕਿੰਨਾ ਵਧੀਆ, ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਪੰਛੀ ਫਿਰਦੇ। ਤੇ ਇੱਧਰ ਫਤਿਹ ਸਿੰਘ ਲੱਗ ਗਿਆ ਖੇਡਣ ਚਾਹ ਦਾ ਗਲਾਸ ਪੀ ਕੇ। ਫੇਰ ਇਹਦਾ ਬਣਦਾ ਮੋਸ਼ਨ ਚਾਹ ਦਾ ਗਲਾਸ ਪੀ ਕੇ। ਇੱਧਰ ਇਹ ਸਾਡਾ ਗਵਾਰਾ ਦੇਖੋ ਕਿੱਡਾ ਵੱਡਾ ਵੱਡਾ ਹੋ ਗਿਆ। ਇਹ ਪਾਤਾ ਪਾਣੀ ਅਸੀਂ ਜਾਨਵਰਾਂ ਨੂੰ, ਆਉਂਦੇ ਜਾਨਵਰ ਕਾਟਵਾਂ ਕੂਟਵਾਂ ਪਾਣੀ ਪੀਣ ਸੁਬਹ ਸੁਬਹ। ਤੇ ਇਹ ਹੈ ਮੇਰੀ ਫੁੱਲ ਬੂਕੀ, ਬਹੁਤ ਸੋਹਣੇ ਫੁੱਲ ਕੱਢਦੀ ਹੈ ਇਹ, ਤਿੰਨ ਚਾਰ ਰੰਗੇ। ਤੇ ਧੁੱਪ ਵੀ ਆਉਣੀ ਸ਼ੁਰੂ ਹੋ ਗਈ ਸਵੇਰੇ ਸਵੇਰੇ ਥੋੜੀ ਥੋੜੀ। ਤੇ ਇੱਧਰ ਸਾਡਾ ਮਿਸਟਰ ਹੁਣ ਖੇਡ ਲੱਗ ਗਿਆ। ਮਿਸਟਰ, ਰਾਤ ਅਸੀਂ ਬਾਹਰ ਪਏ ਸੀ ਕੂਲਰ ਲਾ ਕੇ, ਬਹੁਤ ਵਧੀਆ ਨੀਂਦ ਆਈ ਐਨ। ਅੰਦਰ ਤਾਂ ਬਹੁਤ ਗਰਮੈਸ਼ ਹੁੰਦੀ ਹੈ, ਘਬਰਾਹਟ ਹੁੰਦੀ ਹੈ। ਤੇ ਇਹ ਸਾਡਾ ਘਰ ਨਹੀਂ ਹੈਗਾ, ਨਾਲੇ ਇਹ ਅਸੀਂ ਕਿਰਾਏ ਤੇ ਰਹਿੰਦੇ। ਇਹ ਸਾਡਾ ਆਪਦਾ ਨਹੀਂ ਹੈਗਾ, ਹਨਾ ਫਤਿਹ? ਕਿ ਅਸੀਂ ਤਾਂ ਕਿਰਾਏ ਤੇ ਰਹਿੰਦੇ ਹਾਂ ਕਿ।
ਬਾਬਾ ਜੀ ਦਾ ਆਪਿਆ ਆਈ ਨੋ।
ਕਿ ਵਧੀਆ ਵਧੀਆ ਵੀਡੀਓ ਵੇਖਣ ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿ ਗਾਈਜ਼ ਚੈਨਲ ਸਬਸਕ੍ਰਾਈਬ ਕਰ ਲਓ ਸਾਡਾ, ਲਾਈਕ ਕਰਿਆ ਕਰੋ ਕਿ ਕਮੈਂਟ ਕਰਿਆ ਕਰੋ ਨਾਲੇ ਕਿ ਮੈਨੂੰ ਇੰਨੀ ਸੋਹਣੀ ਵੀਡੀਓ ਬਣਾ ਕੇ ਭੇਜਦਾ ਕਿ ਮੈਂ ਸੋਹਣੇ ਸੋਹਣੇ ਕਾਕੇ ਨੂੰ ਕਹੇ ਲਾਈਕ ਕਰਿਆ ਕਰੋ। ਕਿ ਚਿੱਕੀ ਦਿਖਾ ਦੇ ਚੰਗਾ ਉਹਨਾਂ ਨੂੰ। ਉਹ ਕਹਿੰਦੇ ਅਸੀਂ ਚਿੱਕੀ ਨਹੀਂ ਦੇਖੀ। ਫਤਿਹ ਕਿਹੜੀ ਚਿੱਕੀ ਕਹਿੰਦਾ, ਦਿਖਾ ਦੇ ਕਾਹ ਸੀ ਮੇਰੀ ਚਿੱਕੀ। ਕਹਿ ਮੇਰੀ ਚਿੱਕੀ ਜਾਨ ਆ, ਸਵੇਰ ਤੋਂ ਚੱਕ ਲੈਣਾ ਕਹਿ ਮੈਂ।
ਆ ਮੇਰਾ ਚਿੱਕੀ।
ਹਾਂ, ਸ਼ਾਮ ਤੱਕ ਚਿੱਕੀਆਂ ਹੀ ਲੋਟ ਆਉਂਦੀਆਂ।
ਹਾਂ।
ਬਾਏ ਕਰ ਦੇ ਕਿ ਗਾਇਸ ਬਾਏ।
ਹਾਂ।
ਬਾਏ ਕਿ ਮੰਮ ਕਰਨੇ ਆ ਹੁਣ ਅਸੀਂ ਤੇ ਬਾਏ ਬਾਏ ਕਰੀ ਕਿ ਬਾਏ।
ਬਾਏ।
ਹਾਂ।